ਕਹਿੰਦਾ ਵੀ ਮੈਨੂੰ ਨਾ ਲੱਗਣ, ਪਰ ਨਾਮ ਜਪਣ ਨੂੰ ਕੋਈ ਵੀ ਤਿਆਰ ਨਹੀਂ ਹੈ। ਬਹੁਤ ਦੇਖੀਂਦੇ ਨੇ, ਜੇ ਕੋਈ ਦੁਖੀ ਹੁੰਦਾ, ਆਹ ਦੁੱਖ ਹੈ ਮੈਨੂੰ, ਆਹ ਦੁੱਖ ਹੈ, ਜੇ ਉਹਨੂੰ ਕਹੀਂਦਾ ਮੂਹਰਿਓਂ ਤੂੰ ਆਹ ਨਾਮ ਜਪ ਲਈ, ਇਹ ਤਾਂ ਔਖਾ ਹੈ ਜਪਣਾ, ਦਵਾਈ ਖਾਣੀ ਤਾਂ ਔਖੀ ਹੈ, ਰੋਗ ਦਾ ਦੁੱਖ ਸਹਿਣਾ ਸੌਖਾ ਹੈ। ਫਿਰ ਇਉਂ ਸਾਧ ਸੰਗਤ ਜੀ, ਉਹ ਮਾਣ ਸੇਵਾ ਕਰਕੇ ਮਾਣ ਪ੍ਰਾਪਤ ਹੁੰਦਾ ਹੈ, ਗੁਰੂ ਖੁਸ਼ ਹੁੰਦਾ ਹੈ, ਬਖਸ਼ਿਸ਼ਾਂ ਬਖਸ਼ਦਾ ਹੈ। ਨਾਮ ਜਪਣ ਦੇ ਨਾਲ ਇਹਦੇ ਦੁੱਖ ਦੂਰ ਹੋ ਜਾਂਦੇ ਨੇ, ਦੁੰਨੀ ਹੱਥੋਂ ਲੱਡੂ ਹੁੰਦੇ ਨੇ। ਸੇਵਾ ਕਰਨੀ ਔਰ ਪਰਮੇਸ਼ਰ ਦਾ ਨਾਮ ਜਪਣਾ। ਹਾਂ, ਸ੍ਰੀ ਹਰਿ ਰਾਏ ਜੀ ਮਹਾਰਾਜ ਸੱਤਵੇਂ ਪਾਤਸ਼ਾਹ ਉਸ ਇਲਾਕੇ ਦੇ ਵਿੱਚ ਗੱਡੀਆਂ ਵਾਲੇ ਆ ਕੇ ਉਹਨਾਂ ਦੀ ਸੇਵਾ ਬਹੁਤੀ ਕਰਦੇ ਨੇ, ਜਾਂ ਗਰੀਬ ਲੋਕ ਆਉਂਦੇ ਨੇ, ਸਰਦਾਰ ਲੋਕ ਨਹੀਂ ਆਉਂਦੇ ਉਸ ਇਲਾਕੇ ਦੇ। ਤਾਂ ਇੱਕ ਦਿਨ ਐਸਾ ਆਇਆ, ਗੱਡੀਆਂ ਵਾਲਿਆਂ ਦੀ ਲੜਕੀਆਂ ਸਾਰੀਆਂ ਹੀ ਨੂੰਹਾਂ ਧੀਆਂ ਮਾਵਾਂ ਸਭ ਉਹਨਾਂ ਦੀਆਂ ਪਾਣੀ ਲੈਣ ਸਰਦਾਰਾਂ ਦੇ ਪਿੰਡਾਂ ਦੇ ਖੂਹਾਂ ਤੋਂ ਜਾਇਆ ਕਰਨ। ਉਹ ਲੋਕ ਜਿਹੜੇ ਮਾਇਆਧਾਰੀ ਲੋਕ ਹੁੰਦੇ ਨੇ, ਉਹਨਾਂ ਨੂੰ ਬੁਰਾ ਭਲਾ ਨਹੀਂ ਸੁਝਦਾ ਹੁੰਦਾ। ਲੰਮੀਆਂ ਲੰਮੀਆਂ ਲੱਜਾਂ ਹੁੰਦੀਆਂ, ਪਾਣੀ ਬਹੁਤ ਦੂਰ ਉਹ ਇਲਾਕੇ ਸੀਗੇ ਉਹਨਾਂ ਜ਼ਮਾਨਿਆਂ ਦੇ ਵਿੱਚ। ਜੇ ਕੋਈ ਡੋਲ ਜਾਂ ਬੋਕਾ ਖਿੱਚਦੀਆਂ ਲੜਕੀਆਂ ਦੂਰ ਦੂਰ ਤੱਕ ਖਿੱਚ ਕੇ ਲਿਜਾਂਦੀਆਂ, ਦੋ ਦੋ ਤਿੰਨ ਤਿੰਨ ਜਣੀਆਂ, ਤਾਂ ਉਹਨਾਂ ਮੁੰਡਿਆਂ ਨੇ ਆ ਕੇ ਪਿੰਡ ਦੇ ਨੇ ਇਕੱਠੇ ਹੋ ਕੇ ਲੱਜ ਤੇ ਢਾਣੀਆਂ ਲੈਣੀਆਂ, ਬੈਠ ਜਾਣਾ, ਲੜਕੀਆਂ ਨੇ ਉਲਟੀਆਂ ਡਿੱਗ ਪੈਣਾ। ਗੱਡੀਆਂ ਵਾਲਿਆਂ ਦੀਆਂ ਲੜਕੀਆਂ ਨੂੰਹਾਂ ਧੀਆਂ ਨਾਲ ਉਹਨਾਂ ਨੇ ਇਹੋ ਜਿਹੇ ਮਖੌਲ ਕਰਨੇ ਉਹ ਸਰਦਾਰ ਲੋਕਾਂ ਨੇ ਜਿਹੜੇ ਗੁਰੂ ਜੀ ਦੇ ਸਤਸੰਗ 'ਚ ਕਦੇ ਨਹੀਂ ਸੀ ਆਏ। ਇੱਕ ਦਿਨ ਨਵੀਂ ਵਿਆਹੀ ਲੜਕੀ ਗੱਡੀਆਂ ਵਾਲੇ ਦੀ ਨੂੰਹ ਪਾਣੀ ਨੂੰ ਜਾਂਦੀ ਹੈ, ਉਹਨੇ ਜਾ ਕੇ ਉਸ ਤਰ੍ਹਾਂ ਹੀ ਬੋਕਾ ਖੂਹ ਦੇ ਵਿੱਚ ਫਰਾ ਦਿੱਤਾ। ਅੱਜ ਕੱਲ੍ਹ ਵਾਂਗੂ ਨਲਕੇ ਨੁਲਕੇ ਤਾਂ ਘੱਟ ਹੀ ਹੁੰਦੇ, ਖੂਹਾਂ 'ਤੇ ਬੋਕੇ ਜਾਂ ਡੋਲ ਬਾਲਟੀਆਂ ਨਾਲ ਪਾਣੀ ਕੱਢਦੇ ਲੋਕ। ਉਹ ਜਦ ਲੱਜ ਖਿੱਚਣ ਲੱਗੀ ਤਾਂ ਮੁੰਡੇ ਉਵੇਂ ਜਿਵੇਂ ਲੱਜ 'ਤੇ ਬੈਠ ਗਏ। ਉਹ ਲੜਕੀ ਬੁੜਕ ਕੇ ਡੀਪੀ ਚੱਕ ਕੇ ਖਾਲੀ ਘੜਾ ਉਹ ਬੜੀ ਗੁੱਸੇ ਦੇ ਵਿੱਚ ਆਪਦੇ ਗੱਡੀਆਂ ਵਾਲੇ ਜਿੱਥੇ ਠਿਕਾਣਾ ਸੀ ਗੱਡੀਆਂ ਵਾਲਿਆਂ ਦਾ ਉੱਥੇ ਆ ਗਈ। ਰਸਤੇ ਦੇ ਵਿੱਚ ਗੱਡੀਆਂ ਵਾਲੇ ਲੋਕ ਬੈਠੇ ਨੇ, ਸਿਆਣੇ ਬੈਠੇ ਨੇ, ਸਹੁਰਿਆਂ ਦੇ ਥਾਂ ਸੀ ਉਹਨਾਂ ਦਾ, ਗੱਡੀਆਂ ਵਾਲਿਆਂ ਦਾ, ਕੁੜੀ ਦਾ ਕੋਈ ਪਤਿਓਰਾ ਬੈਠਾ ਹੈ, ਕੋਈ ਸਹੁਰਾ ਬੈਠਾ ਹੈ, ਕੋਈ ਹੋਰ ਉੱਚੇ ਥਾਂ ਬੈਠੇ ਨੇ, ਕੋਈ ਜੇਠ ਬੈਠਾ ਹੈ। ਉਹ ਲੜਕੀ ਨੇ ਪੱਲਾ ਨਹੀਂ ਕੀਤਾ, ਸਿਰ 'ਤੇ ਘੜਾ ਹੈ ਖਾਲੀ, ਬੜੀ ਗੁੱਸੇ ਦੇ ਵਿੱਚ ਕਿਸੇ ਤੋਂ ਪੱਲਾ ਨਹੀਂ ਕੀਤਾ। ਆਪਦੀ ਗੱਡੀਆਂ ਵਾਲੇ ਥਾਂ ਜਿਹੜਾ ਆਪਦਾ ਠਿਕਾਣਾ ਹੁੰਦਾ ਗੱਡੀ ਕੋਲੇ ਚਲੀ ਗਈ। ਇਹ ਬੜੇ ਰਾਜਪੂਤ ਲੋਕ ਨੇ ਜਿਹੜੇ ਬੜੇ ਅਣਖੀਲੇ ਨੇ, ਮਰਜ਼ਾਦਾ ਇਹਨਾਂ ਦੀ ਬੜੀ ਪੱਕੀ ਹੈ। ਇਹਨਾਂ ਨੇ ਉਹਦੀ ਪੁੱਛਿਆ ਵੀ ਕਿਹਦੀ ਨੂੰਹ ਹੈ, ਇਹਨੇ ਪੱਲਾ ਨਹੀਂ ਕੀਤਾ, ਆਪਾਂ ਤੋਂ ਪੁੱਛੋ। ਉਹਦੇ ਸਹੁਰੇ ਨੂੰ ਪੁੱਛਿਆ, ਉਹਦੇ ਘਰ ਵਾਲੇ ਨੂੰ ਬੁਲਾਇਆ ਪੰਚਾਇਤ ਨੇ। ਕਹਿਣ ਲੱਗੇ ਤੁਹਾਡੀ ਜਿਹੜੀ ਨਵੀਂ ਵਿਆਹੀ ਲੜਕੀ ਨੂੰਹ ਆਈ ਆ, ਉਹਨੇ ਸਾਤੋਂ ਪੱਲਾ ਨਹੀਂ ਕੀਤਾ, ਕੀ ਕਾਰਨ ਹੈ?
ਉਹਨਾਂ ਨੇ ਜਾ ਕੇ ਘਰੇ ਪੁੱਛਿਆ, ਭਾਈ ਬੀਬਾ ਤੇ ਪੱਲਾ ਨਹੀਂ ਕੀਤਾ, ਸਹੁਰਾ ਕਹਿਣ ਲੱਗਿਆ। ਉਹ ਕਹਿਣ ਲੱਗੀ ਮੈਂ ਦੇਊਂ ਉੱਥੇ ਜਵਾਬ, ਸਾਰੇ ਇਕੱਠੇ ਹੋ ਜਾਓ। ਸਾਰੇ ਸਿਆਣੇ ਸਿਆਣੇ ਪੰਚਾਇਤ ਗੱਡੀਆਂ ਵਾਲਿਆਂ ਦੀ ਇਕੱਠੀ ਹੋ ਗਈ। ਉਹਨੂੰ ਪੁੱਛਣ ਲੱਗੇ, ਕਿਉਂ ਭਾਈ ਤੈਂ ਹੁਣ ਵੀ ਨਹੀਂ ਪੱਲਾ ਕੀਤਾ, ਸਾਡੇ ਸਾਹਮਣੇ ਨੰਗੇ ਮੂੰਹ ਖੜੀ ਆਂ, ਅਸੀਂ ਤਾਂ ਨੀਵੀਆਂ ਪਾਈ ਬੈਠੇ ਹਾਂ। ਉਹ ਕਹਿਣ ਲੱਗੀ, ਜਨਾਨਿਆਂ ਤੋਂ ਕਿਤੇ ਕੋਈ ਪੱਲੇ ਕਰਦਾ ਹੁੰਦਾ? ਪੱਲੇ ਤਾਂ ਮਰਦਾਂ ਤੋਂ ਕਰਦੇ ਹੁੰਦੇ ਨੇ। ਪੰਚਾਇਤ ਉਦੋਂ ਵੀ ਚੁੱਪ, ਵੀ ਇੱਕ ਤਾਂ ਸਾਡੀ ਹੱਦ ਕੇ ਲੜਕੀ ਨੇ ਕੀਤੀ ਹੈ, ਸਾਤੋਂ ਪੱਲਾ ਨਹੀਂ ਕੀਤਾ, ਦੂਸਰੀ ਇਹ ਸਾਡੇ ਮੂਹਰੇ ਬੋਲਦੀ ਕਿਸ ਤਰ੍ਹਾਂ, ਸਾਨੂੰ ਮਰਦਾਂ ਨੂੰ ਇਹ ਜਨਾਨੇ ਹੀ ਦੱਸਦੀ ਹੈ। ਫਿਰ ਸਿਆਣੇ ਨੇ ਪੁੱਛਿਆ, ਭਾਈ ਕਾਰਨ ਕੀ ਹੈ, ਦੱਸ ਤੈਨੂੰ ਦੁੱਖ ਕੀ ਹੈ, ਕਿਉਂ ਇੰਨਾ ਤੂੰ ਆਜ਼ਾਦ ਹੋ ਗਈ ਸਾਤੋਂ, ਖੁੱਲ੍ਹਾ ਬੋਲਦੀ ਹੈ? ਉਹ ਕਹਿੰਦੀ ਹੋਈ ਹੈ ਨਾ, ਤੁਸੀਂ ਕਦੇ ਪਾਣੀ ਨੂੰ ਗਏ ਨਹੀਂ ਹੋ, ਅਸੀਂ ਪਾਣੀ ਨੂੰ ਜਾਂਦੀਆਂ ਧੀਆਂ ਭੈਣਾਂ ਨੂੰਹਾਂ ਸਭ, ਇਹ ਬਰਾੜਾਂ ਇਹਨਾਂ ਲੋਕਾਂ ਦੇ ਸਰਦਾਰਾਂ ਦੇ ਮਸਟੰਡੇ ਮੁੰਡੇ ਇਕੱਠੇ ਹੋ ਕੇ ਖੜ੍ਹੇ ਹੁੰਦੇ ਨੇ, ਅਸੀਂ ਲੱਜਾਂ ਖਿੱਚਦੇ ਹਾਂ, ਉੱਤੇ ਢਾਣੀਆਂ ਲੈਂਦੇ ਨੇ, ਬਹਿੰਦੇ ਨੇ, ਸਾਨੂੰ ਪਾਣੀ ਭਰਨ ਦੇ ਸਾਡੀ ਬੇਇੱਜ਼ਤੀ ਕਰਦੇ ਨੇ। ਤੁਸੀਂ ਇੰਨਾ ਇੰਨਾ ਮਣਾ ਮੂੰਹ ਲੋਹਾ ਕੁੱਟਦੇ ਹੋ, ਤੁਹਾਡੇ ਬਾਹਾਂ 'ਚ ਜ਼ੋਰ ਨਹੀਂ ਹੈ, ਤੁਸੀਂ ਕਿਤੇ ਟੋਆ ਪੱਟਦੇ ਹੋ ਸਾਡੀ ਖਾਤਰ, ਅਸੀਂ ਪਾਣੀ ਤਾਂ ਇੱਜ਼ਤ ਨਾਲ ਭਰ ਲਿਆ ਕਰੀਏ। ਜਦ ਇਹ ਲੜਕੀ ਨੇ ਜਵਾਬ ਦਿੱਤਾ ਤਾਂ ਸਾਰੀ ਗੱਡੀਆਂ ਵਾਲਿਆਂ ਦੀ ਪੰਚਾਇਤ ਕਹਿਣ ਲੱਗੀ ਤਾਂ ਠੀਕ ਠੀਕ ਹੈ ਇਹਦੀ ਗੱਲ, ਪਰ ਹੁਣ ਖੂਹ ਲਾਈਏ ਕਿੱਥੇ, ਥਾਂ ਕੋਈ ਨਹੀਂ, ਆਪਦਾ ਆਪਦਾ ਰਾਜ ਛੱਡਿਆ ਇਹ ਤਾਂ ਚਿਤੌੜਗੜ੍ਹ ਤੋਂ ਰਾਜਸਥਾਨ ਤੋਂ ਇੱਥੇ ਆ ਗਏ, ਇੱਥੇ ਥਾਂ ਕੋਈ ਨਹੀਂ, ਪਿੰਡ ਦਰ ਕਦੇ ਉੱਥੇ ਜਾਂਦੇ ਨੇ 4 ਦਿਨ ਲੋਹਾ ਕੁੱਟਦੇ ਨੇ, ਕਦੇ ਉਸ ਪਿੰਡ ਜਾਂਦੇ ਨੇ ਗੱਡੀਆਂ ਕਢਾ ਕੇ 4 ਦਿਨ ਵਕਤ ਕੱਟ ਲੈਂਦੇ ਨੇ। ਆਪਦੇ ਥਾਂ ਬਿਨਾਂ ਖੂਹ ਕਿਵੇਂ ਲੱਗ ਸਕਦਾ, ਕਿਵੇਂ ਟੋਆ ਪੱਟਿਆ ਜਾ ਸਕਦਾ? ਸੋਚ ਸੋਚ ਕੇ ਕਹਿਣ ਲੱਗੇ ਵੀ ਹੁਣ ਆਪਾਂ ਗੁਰੂ ਸੱਤਵੇਂ ਪਾਤਸ਼ਾਹ ਮਹਾਰਾਜ ਦੀ ਸ਼ਰਨ ਲਓ, ਜਿਹੜੇ ਨਿਥਾਵਿਆਂ ਦੇ ਥਾਂ ਹਨ, ਨਿਮਾਣਿਆਂ ਨੂੰ ਮਾਣ ਬਖਸ਼ਦੇ ਨੇ, ਜਿਹੜੇ ਭਰਿਆਂ ਨੂੰ ਊਣੇ ਕਰਦੇ ਨੇ, ਊਣਿਆਂ ਨੂੰ ਭਰੇ ਕਰ ਦਿੰਦੇ ਨੇ, ਆਪਾਂ ਉਹਨਾਂ ਤੋਂ ਮੰਗੋ ਥਾਂ। ਉਹਨਾਂ ਨੇ ਉੱਥੇ ਜਾ ਕੇ ਗੁਰੂ ਮਹਾਰਾਜ ਦੇ ਸ਼ਰਨ 'ਚ ਜਾ ਕੇ ਬੇਨਤੀ ਕੀਤੀ, ਆਇਓ ਸ਼ਰਨ ਤੁਹਾਰੀ ਸਤਿਗੁਰ, ਆਇਓ ਸ਼ਰਨ ਤੁਹਾਰੀ, ਆਇਓ ਸ਼ਰਨ ਤੁਹਾਰੀ ਸਤਿਗੁਰ, ਆਇਓ ਸ਼ਰਨ ਤੁਹਾਰੀ।
ਆਇਓ ਸ਼ਰਨ ਤੁਹਾਰੀ ਸਤਿਗੁਰ, ਆਇਓ ਸ਼ਰਨ ਤੁਹਾਰੀ, ਆਇਓ ਸ਼ਰਨ ਤੁਹਾਰੀ ਸਤਿਗੁਰ, ਆਇਓ ਸ਼ਰਨ ਤੁਹਾਰੀ।
ਆਇਓ ਸ਼ਰਨ ਤੁਹਾਰੀ, ਆਇਓ ਸ਼ਰਨ ਤੁਹਾਰੀ, ਆਇਓ ਸ਼ਰਨ ਤੁਹਾਰੀ ਸਤਿਗੁਰ, ਆਇਓ ਸ਼ਰਨ ਤੁਹਾਰੀ।
ਆਇਓ ਸ਼ਰਨ ਤੁਹਾਰੀ ਸਤਿਗੁਰ, ਆਇਓ ਸ਼ਰਨ ਤੁਹਾਰੀ, ਆਇਓ ਸ਼ਰਨ ਤੁਹਾਰੀ ਸਤਿਗੁਰ, ਆਇਓ ਸ਼ਰਨ ਤੁਹਾਰੀ।
ਆਇਓ ਸਰਨ ਤੁਹਾਰੀ, ਆਇਓ ਸਰਨ ਤੁਹਾਰੀ, ਆਇਓ ਸਰਨ ਤੁਹਾਰੀ, ਸਤਿਗੁਰ ਆਇਓ ਸਰਨ ਤੁਹਾਰੀ।
ਆਇਓ ਸਰਨ ਤੁਹਾਰੀ, ਸਤਿਗੁਰ ਆਇਓ ਸ਼ਰਨ ਤੁਹਾਰੀ। ਆਇਓ ਸ਼ਰਨ ਤੁਹਾਰੀ, ਸਤਿਗੁਰ ਆਇਓ ਸ਼ਰਨ ਤੁਹਾਰੀ।
ਆਇਓ ਸਰਨ ਤੁਹਾਰੀ, ਸਤਿਗੁਰ ਆਇਓ ਸਰਨ ਤੁਹਾਰੀ, ਆਇਓ ਸਰਨ ਤੁਹਾਰੀ, ਆਇਓ ਸਰਨ ਤੁਹਾਰੀ।
ਆਇਓ ਸ਼ਰਨ ਤੁਹਾਰੀ, ਸਤਿਗੁਰ ਆਇਓ ਸ਼ਰਨ ਤੁਹਾਰੀ। ਆਇਓ ਸ਼ਰਨ ਤੁਹਾਰੀ, ਸਤਿਗੁਰ ਆਇਓ ਸ਼ਰਨ ਤੁਹਾਰੀ।
ਆਇਓ ਸਰਨ ਤੁਹਾਰੀ, ਆਇਓ ਸਰਨ ਤੁਹਾਰੀ, ਆਇਓ ਸਰਨ ਤੁਹਾਰੀ, ਸਤਿਗੁਰ ਆਇਓ ਸਰਨ ਤੁਹਾਰੀ।
ਆਇਓ ਸ਼ਰਨ ਤੁਹਾਰੀ, ਸਤਿਗੁਰ ਆਇਓ ਸ਼ਰਨ ਤੁਹਾਰੀ। ਆਇਓ ਸ਼ਰਨ ਤੁਹਾਰੀ, ਸਤਿਗੁਰ ਆਇਓ ਸ਼ਰਨ ਤੁਹਾਰੀ।
ਸਤਿਗੁਰ ਆਇਓ ਸਰਨ ਤੁਹਾਰੀ, ਮਿਲੈ ਸੁਖ ਨਾਮ ਹਰ ਸੋਭਾ, ਚਿੰਤਾ ਲਾਹੇ ਹਮਾਰੀ। ਬੇਨਤੀ ਕੀਤੀ ਸਾਰਿਆਂ ਨੇ, ਗਲ 'ਚ ਪੱਲੇ ਪਾ ਕੇ ਗੱਡੀਆਂ ਵਾਲਿਆਂ ਨੇ, ਸੇਵਾ ਤਾਂ ਹਮੇਸ਼ਾ ਹੀ ਕਰਦੇ ਸੀ ਆ ਕੇ। ਅੱਜ ਕੋਈ ਅਰਜ਼ ਕਰ ਰਹੇ ਨੇ। ਗੁਰੂ ਜੀ ਨੇ ਪੁੱਛਿਆ ਸੱਤਵੇਂ ਪਾਤਸ਼ਾਹ ਨੇ, ਭਾਈ ਕੀ ਗੱਲ ਹੈ? ਜਿਨ੍ਹਾਂ ਦਾ ਮੁਖੀ ਕਾਲਾ ਸੀ, ਪੰਚਾਇਤ ਦਾ ਸਾਰੀ ਦਾ ਮੁਖੀ ਗੱਡੀਆਂ ਵਾਲੇ ਦਾ ਕਾਲਾ ਸੀ। ਉਹਨੂੰ ਕਹਿਣ ਲੱਗੇ, ਕਾਲਿਆ ਕੀ ਗੱਲ ਹੈ ਭਾਈ, ਕਿਵੇਂ ਸੰਗਤ ਉਦਾਸ ਹੈ, ਕੀ ਮੰਗਦੇ ਹੋ ਤੁਸੀਂ? ਕਹਿਣ ਲੱਗੇ, ਮਹਾਰਾਜ ਸਾਰੀ ਵਿਥਿਆ ਦੱਸੀ, ਸਾਡੇ ਨਾਲ ਆ ਹੋ ਰਹੀ ਹੈ, ਸਾਨੂੰ ਕੋਈ ਥਾਂ ਬਖਸ਼ ਦਿਓ, ਅਸੀਂ ਆਪਦਾ ਖੂਹ ਲਾ ਲਈਏ, ਸਾਡੀਆਂ ਲੜਕੀਆਂ ਇੱਜ਼ਤ ਨਾਲ ਪਾਣੀ ਭਰ ਕੇ ਲੈ ਆਇਆ ਕਰਨ, ਸਾਡੀ ਹੱਦ ਹੁੰਦੀ ਹੈ। ਗੁਰੂ ਜੀ ਕਹਿਣ ਲੱਗੇ, ਭਾਈ ਬੁਲਾਓ ਇਲਾਕੇ ਦੇ ਲੋਕਾਂ ਨੂੰ, ਜਿਨ੍ਹਾਂ ਦੀ ਜ਼ਮੀਨ ਹੈ ਆਲੇ ਦੁਆਲੇ, ਉਹਨਾਂ ਨੂੰ ਹੀ ਬੁਲਾਉਣਾ ਸੀ, ਬੁਲਾਓ। ਪਰ ਕੋਈ ਨਾ ਆਇਆ ਗੁਰੂ ਜੀ ਦਾ ਬੁਲਾਇਆ ਹੋਇਆ। ਹੰਕਾਰੀ ਲੋਕ ਸਾਰੇ ਕਹਿਣ ਲੱਗੇ, ਅਸੀਂ ਗੁਰੂ ਜੀ ਤੋਂ ਕੀ ਲੈਣਾ ਹੈ, ਸਾਡੇ ਘਰ ਸਭ ਕੁਛ ਹੈ, ਅਸੀਂ ਕੀ ਕਰਨਾ ਹੈ, ਗੁਰੂ ਜੀ ਤੋਂ ਕੀ ਲੈਣਾ ਹੈ।
ਥੋੜ੍ਹੇ ਘਣੇ ਆਏ, ਜਿਹੜੇ ਆਏ ਉਹ ਵੀ ਦੂਰ ਖੜ੍ਹੇ ਰਹੇ। ਕੋਈ ਘੋੜਿਆਂ 'ਤੇ ਉਵੇਂ ਜਿਵੇਂ ਚੜ੍ਹਿਆ ਖੜ੍ਹਾ ਰਿਹਾ ਗੁਰੂ ਦੇ ਦਰਬਾਰ ਦੇ ਸਾਹਮਣੇ, ਕੋਈ ਊਠਾਂ 'ਤੇ ਖੜ੍ਹਾ ਹੈ, ਊਠ ਉਹ ਇਲਾਕੇ ਜ਼ਿਆਦਾ ਹੁੰਦੇ ਬਹੁਤੇ। ਬਥੇਰਾ ਸੇਵਾਦਾਰਾਂ ਨੇ ਕਿਹਾ, ਸੰਗਤਾਂ ਨੇ ਕਿਹਾ, ਭਾਈ ਉਤਰੋ, ਘੋੜਿਆਂ ਤੋਂ ਉਤਰੋ, ਉਤਰ ਕੇ ਤੁਸੀਂ ਗੁਰੂ ਜੀ ਦੇ ਚਰਨਾਂ 'ਤੇ ਨਮਸਕਾਰ ਕਰੋ, ਫਿਰ ਬੈਠ ਕੇ ਗੁਰੂ ਜੀ ਦਾ ਹੁਕਮਨਾਮਾ ਸੁਣੋ। ਉਹ ਕਹਿਣ ਲੱਗੇ, ਨਹੀਂ ਨਹੀਂ, ਸਾਨੂੰ ਇੱਥੇ ਹੀ ਸੁਣਾਓ, ਕੀ ਸੁਣਾਉਂਦੇ ਹੋ? ਗੁਰੂ ਜੀ ਨੇ ਉੱਥੇ ਹੀ ਹੁਕਮਨਾਮਾ ਉਹਨਾਂ ਨੂੰ ਕਿਹਾ, ਦੇਖੋ ਭਾਈ, ਇਹ ਤੁਹਾਡੇ ਰਾਜਪੂਤ ਭਰਾ ਹਨ, ਉੱਚੀ ਕੁਲ ਹੈ, ਛੋਟੀ ਮੋਟੀ ਕੁਲ ਨਹੀਂ ਹੈ, ਜਿਹੜੇ ਅਣਖੀਲਿਆਂ ਨੇ ਆਪਣੇ ਘਰ ਛੱਡ ਦਿੱਤੇ, ਆਪਦੇ ਧਰਮ ਨੂੰ ਕਾਇਮ ਰੱਖਿਆ। ਦੋ ਤਰ੍ਹਾਂ ਦੀ ਦੁਨੀਆ ਹੈ ਸਾਧ ਸੰਗਤ ਜੀ, ਇੱਕ ਤਾਂ ਧਰਮ ਨੂੰ ਮੁੱਖ ਰੱਖ ਕੇ ਜੋ ਵੀ ਆਪਦੇ ਕੋਲੇ ਸਰੀਰ ਤੱਕ ਜਾਇਦਾਦ ਹੈ, ਧਰਮ ਰਹਿ ਜਾਵੇ ਸਾਰਾ ਕੁਛ ਉਹਦੇ ਧਰਮ ਤੋਂ ਦੀ ਕੁਰਬਾਨ ਕਰ ਦਿੰਦੇ ਨੇ। ਇੱਕ ਇਹੋ ਜਿਹੇ ਹਨ ਜਿਹੜੇ ਧਰਮ ਨੂੰ ਵੇਚ ਦਿੰਦੇ ਨੇ, ਆਪਦੇ ਲਾਲਚਾਂ ਖਾਤਰ, ਸੰਸਾਰ ਦੇ ਸੁੱਖਾਂ ਖਾਤਰ ਆਪਦਾ ਧਰਮ ਤਿਆਗ ਦਿੰਦੇ ਨੇ। ਦੋ ਕਿਸਮ ਦੇ ਨੇ। ਗੁਰੂ ਜੀ ਕਹਿਣ ਲੱਗੇ, ਧਰਮੀ ਲੋਕ ਨੇ ਭਾਈ, ਜਿਨ੍ਹਾਂ ਨੇ ਆਪਦਾ ਧਰਮ ਯੁੱਧ ਲੜਿਆ, ਅਣਖੀਲੇ ਨੇ ਇਹ, ਅਕਬਰ ਦੇ ਨਾਲ ਇਹਨਾਂ ਨੇ ਯੁੱਧ ਲੜਿਆ। ਅਕਬਰ ਮੁਸਲਮਾਨ ਸੀ, ਭਾਵੇਂ ਦਿੱਲੀ ਦਾ ਰਾਜਾ ਸੀ, ਚੱਕਰਵਰਤੀ ਰਾਜਾ ਸੀ ਅਕਬਰ। ਇਹ ਭਾਵੇਂ ਛੋਟੇ ਰਾਜੇ ਤੇ ਜੈਮਲ ਤੇ ਫੱਤਾ, ਜੈਮਲ ਫੱਤੇ ਦੇ ਇੱਕ ਲੜਕੀ ਸੀਗੀ, ਉਹ ਪਦਮਣੀ ਸੀ। ਸਾਧ ਸੰਗਤ ਜੀ, ਪਦਮਣੀ ਜਿਹੜੀ ਲੜਕੀ ਹੁੰਦੀ ਹੈ ਉਹ ਬਹੁਤ ਭਾਗਾਂ ਵਾਲੀ ਮੰਨੀ ਜਾਂਦੀ ਹੁੰਦੀ ਹੈ। ਕਿਸੇ ਨੇ ਅਕਬਰ ਦੇ ਕੰਨ 'ਚ ਬਲੇਲ ਪਾ ਦਿੱਤੀ ਵੀ ਜੈਮਲ ਫੱਤੇ ਕੇ ਲੜਕੀ ਪਦਮਣੀ ਹੈ, ਜੇ ਕਿਤੇ ਤੇਰੀ ਬੇਗਮ ਬਣ ਜਾਵੇ ਤਾਂ ਸਾਰਾ ਰਾਜ ਬੜਾ ਸੁੱਖ ਭੋਗੇਗਾ। ਉਹਨੇ ਉਹ ਤੋਂ ਡੋਲਾ ਮੰਗ ਲਿਆ ਜੈਮਲ ਫੱਤੇ ਤੋਂ। ਦਰਬਾਰ 'ਚ ਬੈਠੇ ਤੇ ਉਹ ਵੀ ਰਾਜੇ, ਕਹਿਣ ਲੱਗੇ ਮੈਂ ਬੇਗਮ ਬਣਾਵਾਂਗਾ, ਮਹਾਰਾਣੀ ਬਣਾਵਾਂਗਾ, ਆਪਦੀ ਲੜਕੀ ਦਾ ਸਾਕ ਦੇ ਦਿਓ। ਧਰਮੀ ਲੋਕ ਭਲਾ ਕਿੱਥੇ ਮੰਨਦੇ ਨੇ, ਉਦੋਂ ਹੀ ਤਲਵਾਰਾਂ ਖਿੱਚ ਲਈਆਂ ਉਹਨਾਂ ਨੇ, ਦਰਬਾਰ ਦੇ ਵਿੱਚੋਂ ਹੀ ਤਲਵਾਰਾਂ ਖਿੱਚ ਕੇ ਬਾਹਰ ਨਿਕਲੇ। ਉੱਥੋਂ ਤੋਂ ਹੀ ਲੁੱਟ ਮਾਰ ਕਰਦੇ ਕਰਦੇ ਦਿੱਲੀਓਂ ਆਪਦੇ ਚਿਤੌੜਗੜ੍ਹ ਕਿਲ੍ਹਾ ਬੰਦ ਹੋ ਕੇ ਬੈਠ ਗਏ। 12 ਸਾਲ ਜੰਗ ਲੜਦਾ ਰਹੇ ਸਾਧ ਸੰਗਤ ਜੀ, ਪਰ ਆਪਦੇ ਧਰਮ ਨਹੀਂ ਹਾਰਿਆ। ਗੁਰੂ ਜੀ ਕਹਿਣ ਲੱਗੇ ਤਾਂ ਉਹ ਧਰਮੀ ਅਣਖੀਲੇ ਲੋਕ ਹਨ, ਇਹਨਾਂ ਨੂੰ ਤੁਸੀਂ ਥਾਂ ਦਿਓ ਭਾਈ। ਉਹ ਕਹਿਣ ਲੱਗੇ ਅਸੀਂ ਨਹੀਂ ਇਹਨਾਂ ਨੂੰ ਥਾਂ ਦਿੱਤੇ। ਗੁਰੂ ਜੀ ਨੂੰ ਜਵਾਬ ਦੇ ਦਿੱਤਾ ਉਹਨਾਂ ਨੇ, ਅਸੀਂ ਨਹੀਂ, ਇਹ ਤਾਂ ਬੈਠਣ ਵੀ ਨਹੀਂ ਦੇਵਾਂਗੇ ਇਹਨਾਂ ਨੂੰ। ਤਾਂ ਗੁਰੂ ਜੀ ਕਹਿਣ ਲੱਗੇ ਥਾਂ ਵੀ ਦਿਓ ਭਾਈ ਤੁਸੀਂ ਇਹਨਾਂ ਨੂੰ, ਇਹ ਰਾਜਪੂਤ ਲੋਕ ਹਨ, ਜਿਵੇਂ ਤੁਸੀਂ ਜੱਟ ਬਰਾੜ ਹੋ, ਤੁਸੀਂ ਆਪਸ ਵਿੱਚ ਰਿਸ਼ਤੇ ਵੀ ਕਰੋ, ਇਹਨਾਂ ਤੋਂ ਨਫ਼ਰਤ ਨਾ ਕਰੋ, ਇਹ ਤੁਹਾਡੇ ਭਾਈ ਹਨ, ਇਹਨਾਂ ਨੂੰ ਲੜਕੀਆਂ ਦੇ ਰਿਸ਼ਤੇ ਦਿਓ ਔਰ ਲੜਕਿਆਂ ਦੇ ਰਿਸ਼ਤੇ ਕਰੋ, ਇਹਨਾਂ ਦੇ ਨਾਲ ਸਾਂਝ ਕਰੋ। ਉਹ ਜਦ ਇਹ ਵਚਨ ਕਹਿਆ ਤਾਂ ਉਹ ਜਲ ਬਲ ਗਏ, ਕਹਿੰਦੇ ਗੱਡੀਆਂ ਵਾਲਿਆਂ ਨੂੰ ਅਸੀਂ ਲੜਕੀਆਂ ਜਾਂ ਲੜਕੇ ਵਿਆਹ ਲਈਏ ਇਹਨਾਂ ਦੇ। ਗੁਰੂ ਜੀ ਨੇ ਬਚਨ ਕਰ ਦਿੱਤਾ, ਸਰਾਪ ਦੇ ਦਿੱਤਾ ਉਹਨਾਂ ਨੂੰ, ਕਹਿੰਦੇ ਤੁਸੀਂ ਲੋਕ ਤਾਂ ਇਹਨਾਂ ਦੇ ਦਰ 'ਤੇ ਹੱਥ ਬੰਨ੍ਹ ਕੇ ਖੜ੍ਹੇ ਹੋਇਆ ਕਰੋਗੇ ਲੜਕੀ ਨੂੰ ਲੈ ਕੇ ਵੀ ਆਹ ਮੇਰੀ ਲੜਕੀ ਪਸੰਦ ਕਰ ਲਾ, ਤੁਸੀਂ ਕਹਿੰਦੇ ਹੋ ਅਸੀਂ ਇਹਨਾਂ ਨਾਲ ਰਿਸ਼ਤਾ ਨਹੀਂ ਕਰਨਾ। ਗੁਰੂ ਜੀ ਸੱਤਵੇਂ ਪਾਤਸ਼ਾਹ ਮਹਾਰਾਜ ਜੀ ਉਹਨਾਂ ਨੂੰ ਕਹਿਣ ਲੱਗੇ, ਔਰ ਰਜਵਾੜੇ ਲੋਕਾਂ ਨੂੰ, ਸਰਦਾਰਾਂ ਨੂੰ ਕਹਿਣ ਲੱਗੇ, ਤੁਸੀਂ ਇਹਨਾਂ ਦੇ ਦਰ 'ਤੇ ਆਪਦੀਆਂ ਲੜਕੀਆਂ ਹੱਥ ਬੰਨ੍ਹ ਕੇ ਖੜ੍ਹੇ ਹੋਇਆ ਕਰੋ ਵੀ ਸਾਡੀ ਲੜਕੀ ਦਾ ਡੋਲਾ ਲੈ ਲਓ। ਤੁਰ ਗਏ। ਇਹ ਵਚਨ ਸੁਣ ਕੇ ਗੁਰੂ ਜੀ ਨੇ ਕਾਲੇ ਨੂੰ ਕਹਿ ਦਿੱਤਾ, ਗੱਡੀਆਂ ਜੋੜੋ ਸਾਰੇ ਜਣੇ, ਗੱਡੀਆਂ ਜੋੜ ਕੇ ਚਾਲੇ ਪਾ ਦਿਓ। ਥੋੜ੍ਹਾ ਜਿਹਾ ਦਿਨ ਖੜ੍ਹਾ ਸੀ, ਜਿੱਥੇ ਦਿਨ ਛਿਪ ਜਾਵੇ ਉੱਥੇ ਤੁਸੀਂ ਜਿੰਨਾ ਥਾਂ ਬਗਲਣਾ ਬਗਲ ਲਓ, ਮੋੜੀ ਗੱਡ ਲਓ, ਆਪਦਾ ਪਿੰਡ ਬੰਨ੍ਹ ਲਓ। ਜਿੱਥੇ ਤੱਕ ਤੁਹਾਨੂੰ ਜ਼ਮੀਨ ਦੀ ਲੋੜ ਹੈ ਜ਼ਮੀਨ ਵੀ ਬਗਲ ਲਿਓ। ਜੇ ਕੋਈ ਤੁਹਾਨੂੰ ਝਗੜੇਗਾ ਆ ਕੇ, ਤੁਹਾਨੂੰ ਘੂਰੇ ਕੱਪੇਗਾ, ਗੁਰੂ ਨਾਨਕ ਤੁਹਾਡੀ ਮਦਦ ਕਰਨਗੇ। ਕਾਲੇ ਨੇ ਨਮਸਕਾਰ ਕਰਕੇ ਫਿਰ ਜਿਹਦੇ ਵੱਲ ਹੋ ਜੋ ਹਾਰਦਾ ਕਿੱਥੋਂ ਹੈ ਸਾਧ ਸੰਗਤ ਜੀ, ਕਦੇ ਵੀ ਨਾ ਹਾਰਦਾ ਜਿਹਦੇ ਹੋ ਜੇ ਵੱਲ ਉਹ ਤਾਂ, ਕਦੇ ਵੀ ਨਾ ਹਾਰਦਾ ਜਿਹਦੇ ਹੋ ਜੇ ਵੱਲ ਉਹ ਤਾਂ,
ਕਦੇ ਵੀ ਨਾ ਹਾਰਦਾ ਜਿਹਦੇ
ਉਹ ਤਾਂ ਕਦੇ ਵੀ ਨਾ ਹਾਰਦਾ ਜਿਹਦੇ ਹੋ ਜੇ ਵੱਲ ਉਹ ਤਾਂ, ਕਦੇ ਵੀ ਨਾ ਹਾਰਦਾ ਜਿਹਦੇ ਹੋ ਜੇ ਵੱਲ ਉਹ ਤਾਂ,
ਕਦੇ ਵੀ ਨਾ ਹਾਰਦਾ ਜਿਹਦੇ
ਜਿਹਦੇ ਹੋ ਜੇ ਵੱਲ ਉਹ ਤਾਂ ਕਦੇ ਵੀ ਨਾ ਹਾਰਦਾ, ਜਿਹਦੇ ਹੋ ਜੇ ਵੱਲ ਉਹ ਤਾਂ ਕਦੇ ਵੀ ਨਾ ਹਾਰਦਾ,
ਜਿਹਦੇ ਹੋਤੇ ਵੱਲ ਉਹ ਤਾਂ ਕਦੇ ਵੀ ਨਾ ਹਾਰਦਾ, ਜਿਹਦੇ ਹੋਤੇ ਵੱਲ ਉਹ ਤਾਂ ਕਦੇ ਵੀ ਨਾ ਹਾਰਦਾ।
ਕਦੇ ਵੀ ਨਾ ਹਾਰਦਾ, ਕਦੇ ਵੀ ਨਾ ਹਾਰਦਾ, ਕਦੇ ਵੀ ਨਾ ਹਾਰਦਾ, ਕਦੇ ਵੀ ਨਾ ਹਾਰਦਾ,
ਕਦੇ ਵੀ ਨਾ ਹਾਰਦਾ, ਕਦੇ ਵੀ ਨਾ ਹਾਰਦਾ, ਕਦੇ ਵੀ ਨਾ ਹਾਰਦਾ, ਕਦੇ ਵੀ ਨਾ ਹਾਰਦਾ।
ਕਦੇ ਵੀ ਨਾ ਹਾਰਦਾ ਜਿਹਦੇ ਹੋ ਜੇ ਵੱਲ ਉਹ ਤਾਂ, ਕਦੇ ਵੀ ਨਾ ਹਾਰਦਾ ਜਿਹਦੇ।
ਹੋ ਜੇ ਵੱਲ ਉਹ ਤਾਂ।
ਕਦੇ ਵੀ ਨਾ ਹਾਰਦਾ, ਜਿਹਦੇ ਹੋ ਜੇ ਵੱਲ ਉਹ ਤਾਂ ਕਦੇ ਵੀ ਨਾ ਹਾਰਦਾ, ਜਿਹਦੇ ਹੋ ਜੇ ਵੱਲ ਉਹ ਤਾਂ।
ਨਿਤ ਜਪੀਏ ਸਾਸ ਗਰਾਸ ਨੌ ਪਰਬਤ ਗਾਰਦਾ, ਆਪ ਉਪਾਵਣਹਾਰ ਆਪੇ ਹੀ ਮਾਰਦਾ। ਜਿਸ ਨੂੰ ਕਰੇ ਰਹਿਮਤ ਸੇ ਉਧਾਰਦਾ, ਅਨਕ ਰੂਪ ਖਿਨ ਮਾਹੇ ਕੁਦਰਤ ਧਾਰਦਾ। ਜਿਸ ਦੇ ਹੋ ਜੇ ਵੱਲ ਸੋ ਕਦੇ ਨਾ ਹਾਰਦਾ। ਜਿਸ ਵਕਤ ਔਰੰਗਜ਼ੇਬ ਮਰ ਗਿਆ, ਔਰੰਗਾਬਾਦ ਮਰ ਗਿਆ, ਉਹ ਫੱਟੜ ਕਰ ਦਿੱਤਾ ਗੁਰੂ ਜੀ ਨੇ। ਇਹੋ ਜਿਹੇ ਸ਼ਬਦ ਜ਼ਫਰਨਾਮੇ 'ਚ ਲਿਖੇ, ਫੱਟੜ ਕਰ ਦਿੱਤਾ, ਫਿਰ ਉੱਠਿਆ ਨਹੀਂ, ਮਰ ਗਿਆ ਉੱਥੇ। ਉਹਦੇ ਕੋਲੇ ਤਾਰਾ ਆਜਮ ਤੀ, ਉਹਦਾ ਛੋਟਾ ਲੜਕਾ। ਸਾਰੀ ਫੌਜ ਉਸ ਨੇ ਉੱਥੋਂ ਸਾਂਭ ਲਈ। ਉਹਦਾ ਵੱਡਾ ਲੜਕਾ ਜਿਹਨੂੰ ਬਹਾਦਰ ਸ਼ਾਹ ਕਹਿੰਦੇ ਤੇ ਉਹ ਪਸੌਰ ਦੇ ਇਲਾਕੇ ਦਾ ਹੁਕਮਰਾਨ ਸੀ, ਸੂਬਾ, ਉਹਦੇ ਕੋਲ ਛੋਟੀ ਜਿਹੀ ਫੌਜ ਸੀ। ਹੱਕ ਬਹਾਦਰ ਸ਼ਾਹ ਦਾ ਸੀ। ਬਹਾਦਰ ਸ਼ਾਹ ਵੀ ਪਸੌਰ ਤੋਂ ਦੌੜਿਆ ਫੌਜਾਂ ਲੈ ਕੇ, ਮੈਂ ਦਿੱਲੀ ਦੇ ਤਖਤ 'ਤੇ ਕਬਜ਼ਾ ਕਰ ਲਵਾਂ, ਮੇਰਾ ਹੱਕ ਹੈ। ਤਾਰਾ ਆਜਮ ਵੀ ਇੱਧਰੋਂ ਦੌੜਿਆ ਦੱਖਣ ਚੋਂ। ਬਹਾਦਰ ਸ਼ਾਹ ਨੂੰ ਪਤਾ ਲੱਗ ਗਿਆ ਮੇਰੇ ਕੋਲ ਤਾਂ ਫੌਜ ਬਹੁਤ ਥੋੜ੍ਹੀ ਹੈ, ਚੱਕਰਵਰਤੀ ਵਾਲੇ ਰਾਜੇ ਦੀ ਫੌਜ ਮੇਰੇ ਬਾਪ ਦੀ ਤਾਰਾ ਆਜਮ ਦੇ ਕੋਲ ਹੈ। ਤਾਰਾ ਆਜਮ ਜ਼ਾਲਮ ਵੀ ਬਹੁਤ ਹੈ, ਉਹਨੇ ਮੈਨੂੰ ਛੱਡਣਾ ਨਹੀਂ ਹੈ। ਜੇ ਮੈਂ ਹਰ ਗਿਆ ਫਿਰ ਤਾਂ ਉਹਨੇ ਊਈਂ ਨਹੀਂ ਛੱਡਣਾ ਮੈਨੂੰ। ਨੰਦ ਲਾਲ ਨੂੰ ਵਕੀਲ ਬਣਾ ਕੇ ਗੁਰੂ ਦਸਮ ਪਾਤਸ਼ਾਹ ਮਹਾਰਾਜ ਜੀ ਦੇ ਕੋਲੇ ਬੇਨਤੀ ਕੀਤੀ। ਗੁਰੂ ਜੀ ਵੀ ਦੱਖਣ ਦੇਸ਼ ਵੱਲ ਨੂੰ ਜਾ ਰਹੇ ਸੀ। ਦਾਦੂ ਦੀ ਸਮਾਧ ਕੋਲੇ ਜਦ ਪਹੁੰਚੇ ਗੁਰੂ ਜੀ ਤਾਂ ਉੱਥੇ ਨੰਦ ਲਾਲ ਜੀ ਚਲੇ ਜਾਂਦੇ ਨੇ। ਗੁਰੂ ਜੀ ਦੇ ਅਨੰਨ ਸਿੱਖ ਸੇ ਨੰਦ ਲਾਲ ਜੀ। ਬੇਨਤੀ ਕੀਤੀ, ਮਹਾਰਾਜ ਆਪ ਜੀ ਦੀ ਸ਼ਰਨ ਲੈਂਦਾ ਹੈ ਬਹਾਦਰ ਸ਼ਾਹ, ਆਪਦਾ ਹੱਕ ਮੰਗਦਾ ਹੈ ਸੋਤੋਂ। ਗੁਰੂ ਜੀ ਕਹਿਣ ਲੱਗੇ, ਇਹਨਾਂ ਦਾ ਮੈਂ ਇਤਬਾਰ ਨਹੀਂ ਕਰਦਾ ਹਾਂ, ਲਿਖਤ ਲੈ ਲੈ ਇਹਨਾਂ ਤੋਂ, ਫਿਰ ਸਹਾਇਤਾ ਕਰ ਦਿਆਂਗੇ, ਦਿੱਲੀ ਦਾ ਤਖਤ ਦਵਾ ਦਿਆਂਗੇ। ਲਿਖਤ ਲੈ ਲਈ। ਭਾਈ ਨੰਦ ਲਾਲ ਜੀ ਨੇ ਉਹ ਤੋਂ ਲਿਖਵਾ ਲਿਆ ਵੀ ਜੋ ਗੁਰੂ ਜੀ ਤੈਨੂੰ ਗੱਦੀ 'ਤੇ ਬਿਠਾ ਕੇ ਕਹਿਣਗੇ ਤੈਨੂੰ ਉਹ ਹੁਕਮ ਮੰਨਣਾ ਪਵੇਗਾ, ਜ਼ਾਲਮਾਂ ਨੂੰ ਸਜ਼ਾ ਦੇਣੀ ਪਵੇਗੀ, ਜਿਨ੍ਹਾਂ ਨੇ ਨਿਆਂ ਦੇ ਬੱਚੇ ਚਿਣੇ ਨੇ ਉਹਨਾਂ ਸਾਰਿਆਂ ਨੂੰ ਸਜ਼ਾ ਦਿਵਾਉਣਗੇ, ਦੇਵੇਂਗਾ? ਉਹ ਕਹਿਣ ਲੱਗਾ, ਮੈਨੂੰ ਰਾਜ ਦਵਾ ਦੇਣ, ਮੈਂ ਸਭ ਕੁਛ ਹੀ ਕਰਾਂਗਾ। ਇਤਨੇ ਨੂੰ ਨੇੜੇ ਆ ਗਈ ਫੌਜ। ਗੁਰੂ ਜੀ ਘੋੜੇ 'ਤੇ ਚੜ੍ਹ ਕੇ ਇੱਕ ਉੱਚੇ ਟਿੱਬੇ 'ਤੇ ਜਾ ਕੇ ਖੜ੍ਹ ਗਏ। ਨੀਲੇ 'ਤੇ ਬੈਠ ਕੇ ਧਨਸਬਾਨ ਗੁਰੂ ਜੀ ਦੇ ਹੱਥ 'ਚ ਹੈ। ਸਾਹਮਣੇ ਫੌਜ ਆ ਰਹੀ ਹੈ ਤਾਰਾ ਆਜਮ ਦੀ, ਮਾਰੋ ਮਾਰ ਕਰਦੀ ਆ ਰਹੀ ਹੈ। ਬਹਾਦਰ ਸ਼ਾਹ ਥੋੜ੍ਹੀ ਜਿਹੀ ਫੌਜ ਲਈ ਖੜ੍ਹਾ ਹੈ। ਮਨ 'ਚ ਸੋਚਦਾ ਵੀ ਗੁਰੂ ਜੀ ਨੇ ਹੁਣ ਧਨਸ ਚੱਕ ਲਿਆ, ਹੁਣ ਮੇਰੀ ਫਤਿਹ ਹੋ ਜਾਏਗੀ, ਜਿਹਦੇ ਵੱਲ ਹੋ ਜਾਏਗਾ ਉਹ ਹਾਰਦਾ ਨਹੀਂ ਹੈ। ਉਹਨੂੰ ਸਰਧਾ ਸੀ ਬਹਾਦਰ ਸ਼ਾਹ ਨੂੰ ਗੁਰੂ ਜੀ ਤੇ।
ਤਾਂ ਉਹਨਾਂ ਨੇ ਜਦ ਗੁਰੂ ਜੀ ਨੇ ਧਨੁਸ਼ ਚੱਕ ਲਿਆ ਤਾਂ ਉਹਨੇ ਨਿਗਾਹ ਰੱਖੀ, ਮਨ ਦੇ ਵਿੱਚ ਫੇਰ ਸੋਚ ਲਿਆ, ਉਹਨੇ ਫੁਰਨਾ ਬਣਾ ਲਿਆ ਵੀ ਚਲੋ ਕੋਈ ਨਹੀਂ, ਥੋੜ੍ਹਾ ਥੋੜ੍ਹਾ ਜਿਹਾ ਸਜ਼ਾ ਦੇ ਦਿਆਂਗੇ ਆਪਾਂ ਗੁਰੂ ਜੀ ਦੇ ਕਹੇ ਤੋਂ, ਕਿਤੇ ਮਲਾਣੇ ਨਾ ਵਿਗੜ ਜਾਣ ਮੇਰੇ ਨਾਲ, ਇਸਲਾਮ ਦੇ ਖਿਲਾਫ ਨਾ ਹੋ ਜਾਣ ਮੇਰੇ ਲੋਕ ਇਸਲਾਮ ਵਾਲੇ। ਤਾਂ ਗੁਰੂ ਜੀ ਨੇ ਫਿਰ ਧਨੁਸ਼ ਥੱਲੇ ਰੱਖ ਲਿਆ, ਘੋੜੇ ਦੀ ਗਰਦਨ 'ਤੇ ਰੱਖ ਲਿਆ। ਚਲਾਉਂਦੇ ਚਲਾਉਂਦਿਆਂ ਨੇ ਤਾਰਾ ਆਜਮ ਨੇੜੇ ਆ ਗਿਆ। ਫਿਰ ਬੇਨਤੀ ਕੀਤੀ, ਭਾਈ ਨੰਦ ਲਾਲ ਨੂੰ ਭੇਜਿਆ ਵੀ ਗੁਰੂ ਜੀ ਨੂੰ ਕਹੋ ਤਾਰਾ ਆਜਮ ਨੂੰ ਖਤਮ ਕਰਕੇ ਮੈਨੂੰ ਮੇਰਾ ਜੰਗ ਫਤਿਹ ਕਰ ਦੇਣ। ਉਹ ਗੁਰੂ ਜੀ ਕੋਲੇ ਗਿਆ ਨੰਦ ਲਾਲ, ਕਹਿਣ ਲੱਗੇ ਮਹਾਰਾਜ ਉਹ ਕਹਿੰਦਾ ਤਾਰਾ ਆਜਮ ਤਾਂ ਨੇੜੇ ਆ ਗਿਆ, ਮੈਨੂੰ ਇਹਨੇ ਛੱਡਣਾ ਨਹੀਂ, ਤੁਸੀਂ ਕਿਰਪਾ ਕਰਕੇ ਉਹਦਾ ਸੰਘਾਰ ਕਰੋ, ਉਹਨੂੰ ਖਾਤਮਾ ਕਰੋ, ਬਹਾਦਰ ਸ਼ਾਹ ਦਾ ਇਹਦਾ ਮੈਦਾਨ ਇਹਦੇ ਹੱਥ ਆਵੇ, ਫਤਿਹ ਹੋਵੇ। ਗੁਰੂ ਜੀ ਕਹਿਣ ਲੱਗੇ ਮੈਂ ਤੈਨੂੰ ਪਹਿਲਾਂ ਕਿਹਾ ਸੀ ਇਹਨਾਂ ਦਾ ਇਤਬਾਰ ਨਹੀਂ ਹੈ, ਉਹਨੂੰ ਪੁੱਛੋ ਕੀ ਕਰਦਾ, ਉਹ ਤਾਂ ਆਧਾਰ ਵੀ ਨਹੀਂ ਮੋੜਦਾ ਅਜੇ, ਉਹ ਮਨ 'ਚ ਕੀ ਆ ਉਸਦੇ ਪੱਕੀ ਹਾਂ ਕਹੇ। ਫਿਰ ਉਹਨੇ ਕਿਹਾ ਮਹਾਰਾਜ ਮੈਂ ਪੱਕਾ ਹਾਂ, ਕੋਲ ਆ ਕੇ ਕਿਹਾ। ਗੁਰੂ ਜੀ ਨੇ ਘੋੜੇ 'ਤੇ ਚੜ੍ਹ ਕੇ ਤਾਰਾ ਆਜਮ ਨੂੰ ਲਲਕਾਰਿਆ, ਹਾਥੀ 'ਤੇ ਬੈਠੇ ਦੇ ਮੱਥੇ ਦੇ ਵਿੱਚ ਤੀਰ ਮਾਰਿਆ, ਫੜਕਾ ਕੇ ਛੱਡ ਦਿੱਤਾ। ਗੁਰੂ ਜੀ ਨੇ ਦਿੱਲੀ ਆ ਕੇ ਆਪ ਉਹਨੂੰ ਤਖਤ ਦਵਾਇਆ। ਸਾਧ ਸੰਗਤ ਜੀ, ਜਿਹਦੇ ਵੱਲ ਹੋ ਜੇ ਉਹ ਹਾਰਦਾ ਨਹੀਂ ਹੈ। ਸੱਤਵੇਂ ਪਾਤਸ਼ਾਹ ਮਹਾਰਾਜ ਜੀ ਕਹਿਣ ਗੁਰੂ ਨਾਨਕ ਦੀ ਗੱਦੀ ਗੱਡੀਆਂ ਵਾਲਿਆਂ ਨੂੰ ਬਚਨ ਦੇ ਦਿੱਤਾ ਵੀ ਜੇ ਕੋਈ ਤੁਹਾਡੇ 'ਤੇ ਹਮਲਾ ਕਰੇਗਾ ਵੀ ਮੇਰਾ ਥਾਂ ਛੱਡੋ ਤਾਂ ਗੁਰੂ ਨਾਨਕ ਦੀ ਗੱਦੀ ਤੁਹਾਡੀ ਸਹਾਇਤਾ ਕਰੇਗੀ। ਕਦੇ ਵੀ ਨਾ ਹਾਰਦਾ ਜਿਹਦੇ ਹੋ ਜੇ ਵੱਲ ਉਹ ਤਾਂ, ਕਦੇ ਵੀ ਨਾ ਹਾਰਦਾ ਜਿਹਦੇ ਹੋ ਜੇ ਵੱਲ ਉਹ ਤਾਂ,
ਕਦੇ ਵੀ ਨਾ ਹਾਰਦਾ ਜਿਹਦੇ ਹੋਜੇ ਵੱਲ, ਉਹ ਤਾਂ ਕਦੇ ਵੀ ਨਾ ਹਾਰਦਾ ਜਿਹਦੇ ਹੋਜੇ ਵੱਲ।
ਕਦੇ ਵੀ ਨਾ ਹਾਰਦਾ ਜਿਹਦੇ ਹੋ ਜੇ ਵੱਲ ਉਹ ਤਾਂ, ਕਦੇ ਵੀ ਨਾ ਹਾਰਦਾ ਜਿਹਦੇ ਹੋ ਜੇ ਵੱਲ ਉਹ ਤਾਂ।
ਕਦੇ ਵੀ ਨਾ ਹਾਰਦਾ ਜਿਹਦੇ ਹੋਜੇ ਵੱਲ, ਉਹ ਤਾਂ ਕਦੇ ਵੀ ਨਾ ਹਾਰਦਾ ਜਿਹਦੇ ਹੋਜੇ ਵੱਲ, ਉਹ ਤਾਂ।
ਉਹਨਾਂ ਨੇ ਗੁਰੂ ਜੀ ਦਾ ਹੁਕਮ ਮੰਨ ਕੇ ਸਾਰੀਆਂ ਗੱਡੀਆਂ ਜੋੜ ਲਈਆਂ। ਮੂਹਰੇ ਲੱਗ ਲਿਆ ਕਾਹਲਾ ਜਥੇਦਾਰ, ਜਿੱਥੇ ਸੂਰਜ ਡੁੱਬਿਆ ਉੱਥੇ ਉਹਨਾਂ ਨੇ ਗੱਡੀਆਂ ਕਢਾ ਦਿੱਤੀਆਂ। ਦੂਰ ਦੂਰ ਤੱਕ ਆਪਦੇ ਕਹੀਆਂ ਦੇ ਨਾਲ ਵੱਟਾਂ ਪਾ ਕੇ ਆਪਦੇ ਘਰਾਂ ਦੀਆਂ ਨਿਸ਼ਾਨੀਆਂ ਲਾ ਲਈਆਂ ਵੀ ਇੱਥੇ ਤੱਕ ਮੇਰਾ ਹੈ, ਥੋੜ੍ਹਾ ਨਹੀਂ ਦੂਰ ਤੱਕ।
ਦੂਰ ਤੱਕ ਕਰ ਲਿਆ। ਜਦ ਪਤਾ ਲੱਗਿਆ ਉਸ ਇਲਾਕੇ ਦਾ ਮਸ਼ਹੂਰ ਸੂਰਮਾ ਜੈਤ ਸੀ। ਜੈਤ ਦੀ ਬਰਸੀ ਬਹੁਤ ਸਖਤ ਸੀ, ਕੋਈ ਡਰਦਾ ਉਹਦੇ ਮੂਹਰੇ ਨਹੀਂ ਸੀ ਆਉਂਦਾ। ਬਰਸੀ ਨਾਲ ਬੰਦੇ ਦਾ ਸੰਘਾਰ ਕਰਦਾ ਤੇ ਜੰਗ ਜਿੱਤਦਾ ਸੀ। ਜੈਤ ਨੂੰ ਪਤਾ ਲੱਗਿਆ ਵੀ ਗੱਡੀਆਂ ਵਾਲੇ ਤਾਂ ਮੇਰੇ ਖੱਤੇ 'ਚ ਆ ਕੇ ਬਹਿ ਗਏ, ਮੇਰੇ ਇਲਾਕੇ 'ਚ ਬਹਿ ਗਏ। ਆਪ ਆ ਗਿਆ ਆਪਦੀ ਫੌਜ ਲੈ ਕੇ ਦੂਰੋਂ। ਉਹਨੇ ਪਹਿਲਾਂ ਇੱਕ ਬੰਦਾ ਭੇਜਿਆ ਵੀ ਜਾਓ ਗੱਡੀਆਂ ਵਾਲਿਆਂ ਨੂੰ ਕਹੋ ਵੀ ਕਿਸੇ ਗੁਰੂ ਨਾਨਕ ਨੇ ਤੁਹਾਡੀ ਸਹਾਇਤਾ ਨਹੀਂ ਕਰਨੀ ਹੈ, ਜੇ ਮੈਂ ਆ ਗਿਆ ਤੁਹਾਡਾ ਸਾਰਿਆਂ ਦਾ ਖਾਤਮਾ ਕਰ ਦੂੰ, ਮੇਰੇ ਥਾਂ 'ਚ ਉੱਠ ਖੜੋ। ਇਹਨਾਂ ਗੱਡੀਆਂ ਵਾਲਿਆਂ ਨੇ ਕਿਹਾ, ਕਾਲੇ ਨੇ ਕਿਹਾ ਸਾਨੂੰ ਤਾਂ ਗੁਰੂ ਜੀ ਦਾ ਹੁਕਮ ਹੈ, ਹੁਣ ਤੇਰਾ ਥਾਂ ਨਹੀਂ ਹੈ, ਸਾਡਾ ਹੈ। ਗੁਰੂ ਜੀ ਨੇ ਹੁਕਮ ਕਰਤਾ ਵੀ ਆਪਦਾ ਥਾਂ ਮੱਲ ਲਓ। ਉਹਨੇ ਹਮਲਾ ਕਰ ਦਿੱਤਾ। ਸਾਧ ਸੰਗਤ ਜੀ, ਇੱਧਰ ਸਤਿਗੁਰੂ ਮਹਾਰਾਜ ਜੀ ਨੇ ਦੀਵਾਨ ਦੇ ਵਿੱਚ ਸੱਤਵੇਂ ਪਾਤਸ਼ਾਹ ਮਹਾਰਾਜ ਜੀ ਨੇ ਗੱਡੀਆਂ ਵਾਲਿਆਂ ਤੋਂ, ਜਿਹਦੇ ਤੇ ਲੋਹਾ ਕੁੱਟਦੇ ਹੁੰਦੇ ਨੇ ਆਰਨ, ਵੱਡੀ ਸਾਰੀ ਹੁੰਦੀ ਆ ਉਹ ਮੰਗਾ ਲਈ, ਆਪਦੇ ਸੱਜੇ ਹੱਥ ਤੇ ਲੈ ਲਈ ਗੁਰੂ ਜੀ ਨੇ। ਜਦ ਕਾਲੇ ਦੇ ਸਾਹਮਣੇ ਆ ਕੇ ਬਰਸੀ ਮਾਰਨ ਲੱਗਿਆ, ਕਾਲੇ ਦੇ ਕੋਲ ਤਲਵਾਰ ਸੀ। ਲੜਾਈ ਹੋਣ ਲੱਗ ਗਈ ਆਪਸ ਵਿੱਚ, ਹੋਰ ਵੀ ਫੌਜਾਂ ਉਹਨਾਂ ਦੇ ਨਾਲ ਆ ਲੱਗੀਆਂ, ਗੱਡੀਆਂ ਵਾਲਿਆਂ ਦੇ ਆਪੋ ਆਪਦੇ ਹਥਿਆਰ ਨੇ ਕੋਲੇ, ਪਰ ਕਾਲੇ ਦੇ ਸਾਹਮਣੇ ਜੈਤ ਆ ਗਿਆ, ਵੱਡਾ ਸੂਰਮਾ। ਕਾਲਾ ਇੱਧਰ ਜਥੇਦਾਰ ਸੀ ਇਹਨਾਂ ਦਾ। ਜਦ ਉਹਨੇ ਪਹਿਲੀ ਵਰਸੀ ਮਾਰੀ, ਕਾਲੇ ਦੇ ਮੱਥੇ ਦੇ ਕੋਲੋਂ ਮੁੜ ਗਈ। ਦੂਸਰੀ ਫੇਰ ਉਹਨੇ ਵਰਸੀ ਮਾਰੀ, ਤੀਸਰੀ ਥੋੜ੍ਹੀ ਜਿਹੀ ਪੱਗ ਦੇ ਨਾਲ ਨੋਕ ਲੱਗ ਗਈ, ਕੱਪੜਾ ਪਾੜ ਦਿੱਤਾ। ਤੀਸਰੀ ਉਹਨੇ ਫਿਰ ਜ਼ੋਰ ਦੀ ਵਰਸੀ ਮਾਰੀ, ਪੱਗ ਦੇ ਵਿੱਚ ਦੀ ਇਹਦੇ ਮੱਥੇ ਨੂੰ ਜਰਾ ਸੂਤਕ ਭਰ ਮਾਸ ਦੇ ਵਿੱਚ ਖੁੱਭ ਗਈ। ਜਦ ਉਹਦੀ ਮੁੜੀ ਵਰਸੀ, ਕਾਲੇ ਨੇ ਦਮ ਦੇ ਕੇ ਨਾਲ ਰਲ ਕੇ ਮੁੜਦੇ ਨਹੀਂ, ਉਸ ਦਾ ਗਲ ਵੱਢ ਦਿੱਤਾ ਜੈਤ ਦਾ, ਸਿੱਟ ਦਿੱਤਾ। ਸਾਰੀਆਂ ਫੌਜਾਂ ਉਹਨਾਂ ਦੇ ਭੱਜ ਗਈਆਂ, ਫਤਿਹ ਪਾ ਲਈ ਗੱਡੀਆਂ ਵਾਲਿਆਂ ਨੇ। ਸਾਰੇ ਕਹਿਣ ਲੱਗੇ ਚਲੋ ਹੁਣ ਗੁਰੂ ਜੀ ਨੂੰ ਨਮਸਕਾਰ ਕਰਾਈਏ, ਗੁਰੂ ਜੀ ਨੇ ਆਪਣੀ ਫਤਿਹ ਕੀਤੀ ਹੈ। ਬੜੇ ਖੁਸ਼ੀਆਂ 'ਚ ਨੇ। ਕਾਲਾ ਨਾਲਦਿਆਂ ਨੂੰ ਕਹਿਣਾ ਹੁੰਦਾ, ਮੈਂ ਤਾਂ ਜਲਦੀ ਮਾਰ ਲਿਆ ਇਸ ਨੂੰ, ਐਸੇ ਨੂੰ ਹੀ ਜੈਤ ਨੂੰ ਵੱਡਾ ਸੂਰਮਾ ਕਹਿੰਦੇ ਸੀ, ਐਸੇ ਦੀ ਧੁੰਮ ਪਈ ਵੀ ਸੀ ਦੁਨੀਆ ਤੇ, ਮੈਨੂੰ ਤਾਂ ਚਿਰ ਹੀ ਨਹੀਂ ਕੋਈ ਲੱਗਿਆ। ਵਾਰ ਤਾਂ ਉਸਨੇ ਜ਼ਰੂਰ ਤਿੰਨ ਕੀਤੇ, ਪਰ ਜਲਦੀ ਮੈਂ ਚੌਥਾ ਵਾਰ ਨਹੀਂ ਕਰਨ ਦਿੱਤਾ, ਉਹਦਾ ਗਲ ਵੱਢ ਦਿੱਤਾ ਨਾਲ ਲੱਗ ਕੇ ਇੱਕਦਮ ਛਾਲ ਮਾਰ ਕੇ ਉੱਪਰ। ਕਰਦੇ ਕਰਦੇ ਗੁਰੂ ਮਹਾਰਾਜ ਦੇ ਅੱਗੇ ਨਮਸਕਾਰ ਕਰ ਦਿੱਤੀ, ਤਲਵਾਰ ਖੂਨ ਨਾਲ ਲਿਬੜੀ ਗੁਰੂ ਚਰਨਾਂ 'ਚ ਰੱਖ ਦਿੱਤੀ। ਮਹਾਰਾਜ ਅਸੀਂ ਤਾਂ ਸੌਖਾ ਜੇ ਕਾਲੇ ਨੂੰ ਮਾਰ ਲਿਆ। ਗੁਰੂ ਜੀ ਨੂੰ ਉਹਨੇ ਕਿਹਾ ਕਾਲੇ ਨੇ, ਗੁਰੂ ਜੀ ਕਹਿਣਗੇ ਕਾਲਿਆ ਸੌਖਾ ਨਹੀਂ ਮਾਰਿਆ ਤੇ ਆ ਦੇਖ ਆਰਨ, ਮੇਰੇ ਦੋ ਦੋ ਵੀਰ ਉਹਦੇ ਡੌਲਿਆਂ ਨੂੰ ਚਮੇੜੇ ਵੈਸੇ। ਗੁਰੂ ਜੀ ਕਹਿਣ ਲੱਗੇ ਕਾਲਿਆ ਤੂੰ ਕਹਿੰਦਾ ਮੈਂ ਸੌਖਾ ਮਾਰ ਲਿਆ, ਦੋ ਦੋ ਵੀਰ ਗੁਪਤ ਰੂਹਾਂ ਸ਼ਹੀਦ ਸਿੰਘ ਦੋ ਦੋ ਡੌਲਿਆਂ ਨੂੰ ਚੰਬੇੜੇ ਵੈਸੇ, ਫੜੇ ਵੈਸੇ ਡੌਲਿਆਂ ਤੋਂ ਫੜਿਆ ਵੈਸੀ, ਫਿਰ ਵੀ ਉਸਨੇ ਆ ਦੇਖ ਲੈ ਤਿੰਨ ਟੱਕ ਵੱਜੇ।
ਛੋਟਾ ਜਿਹਾ ਟੱਕ ਪਹਿਲਾਂ ਵੱਜਿਆ ਜਿਹੜਾ 2 ਇੰਚ ਖੁੱਭ ਗਿਆ ਉਸ ਦੇ ਵਿੱਚ ਆਪਣੀ ਦੇ ਆਰਨ ਦੇ। ਗੁਰੂ ਜੀ ਬਾਂਹ ਸਿੱਧੀ ਕਰ ਦਿੰਦੇ ਹੁੰਦੇ, ਜਦੋਂ ਬਰਸੀ ਮਾਰਦਾ ਦੀਵਾਨ 'ਚ ਬੈਠੇ ਸੱਤਵੇਂ ਪਾਤਸ਼ਾਹ ਬਾਂਹ ਸਿੱਧੀ ਕਰ ਦਿੰਦੇ ਹੁੰਦੇ। ਦੂਸਰੀ ਬਰਸੀ ਮਾਰੀ, ਅੱਧ ਥਾਈਂ ਚਲੀ ਗਈ। ਤੀਸਰੀ ਬਰਸੀ ਮਾਰੀ, ਆਰਨ ਦੇ ਸਾਰ ਪਰ ਲੰਘ ਕੇ ਗੁਰੂ ਜੀ ਦੀ ਥੇਲੀ 'ਚ ਖੁੱਭ ਗਈ ਸੀ। ਸਾਧ ਸੰਗਤ ਜੀ ਆਹ ਦੇਖ ਕਹਿਣ ਲੱਗੇ। ਇਉਂ ਸਾਧ ਸੰਗਤ ਜੀ ਗੁਰੂ ਜੀ ਦੀ ਸ਼ਰਨ ਪ੍ਰਾਪਤ ਕਰਕੇ ਉਹਨਾਂ ਨੇ ਪਿੰਡ ਬੰਨਿਆ, ਜਿਹਦਾ ਨਾਮ ਮਰਾਜ ਪਿੰਡ ਹੈ, ਬਹੁਤ ਵੱਡਾ ਮਾਲਵੇ ਦਾ ਮਸ਼ਹੂਰ ਪਿੰਡ ਹੈ ਮਰਾਜ। ਉਹ ਪਿੰਡ ਬੰਨਿਆ ਗੱਡੀਆਂ ਵਾਲਿਆਂ ਨੇ। ਦੂਸਰੇ ਦਿਨ ਕਾਲਾ ਖੁਸ਼ੀ ਦੇਖ ਕੇ ਗੁਰੂ ਜੀ ਨੂੰ ਆਪਦੇ ਭਤੀਜਿਆਂ ਨੂੰ, ਜਿਨ੍ਹਾਂ ਦਾ ਬਾਪ ਮਰ ਚੁੱਕਿਆ ਸੀ, ਸੰਦਲੀ ਤੇ ਫੂਲ ਨੂੰ ਲੈ ਕੇ ਆ ਗਿਆ। ਕਹਿਣ ਲੱਗਾ ਚਲੋ ਗੁਰੂ ਜੀ ਖੁਸ਼ ਨੇ ਹੁਣ ਆਪਣੇ ਤੇ, ਹੋਰ ਵਰ ਮੰਗ ਲਓ, ਹੁਣ ਤਾਂ ਆਪਾਂ ਪਿੰਡ ਮੰਗ ਲਿਆ, ਥਾਂ ਲੈ ਲਿਆ, ਹੋਰ ਵਰ ਮੰਗ ਲਓ। ਨੰਗੇ ਢਿੱਡ ਕਰ ਲਏ, ਛੋਟੇ ਛੋਟੇ ਬੱਚੇ ਸੀ ਉਹਨਾਂ ਦੇ, ਨੰਗੇ ਢਿੱਡ ਕਰਕੇ ਸਿਖਾ ਦਿੱਤਾ ਵੀ ਤੁਸੀਂ ਢਿੱਡ ਵਜਾਉਣ ਲੱਗ ਜਿਓ, ਥੱਫੇ ਮਾਰਨ ਲੱਗ ਜਿਓ ਗੁਰੂ ਜੀ ਦੇ ਮੂਹਰੇ ਢਿੱਡ ਖੜ ਨੰਗੇ ਕਰਕੇ। ਉਹ ਆ ਕੇ ਨਮਸਕਾਰ ਕਰਕੇ ਕਾਲੇ ਦੇ ਨਾਲ ਆਏ, ਮੱਥਾ ਟੇਕਿਆ ਭਤੀਜਿਆਂ ਨੇ, ਢਿੱਡ ਵਜਾਉਣ ਲੱਗ ਗਏ। ਗੁਰੂ ਜੀ ਖੁਸ਼ ਹੋਏ ਵੈਸੇ ਉਹਨਾਂ ਦੀ ਸੇਵਾ ਤੇ ਸ਼ਰਧਾ ਤੇ। ਸੇਵਾ ਤੇ ਤਾਂ ਹੀ ਤਾਂ ਮਾਣ ਪ੍ਰਾਪਤ ਹੁੰਦਾ ਸੇਵਾ ਵਾਲੇ ਨੂੰ। ਗੁਰੂ ਜੀ ਕਹਿਣਗੇ ਕਾਲਿਆ ਇਹ ਬੱਚੇ ਕੀ ਮੰਗਦੇ ਨੇ? ਮਹਾਰਾਜ ਆਪਦੇ ਦਰ ਤੋਂ 2 ਰੋਟੀਆਂ ਮੰਗਦੇ ਨੇ, ਭੁੱਖੇ ਨੇ, ਢਿੱਡ ਖਾਲੀ ਨੇ ਇਹਨਾਂ ਦੇ, ਢਿੱਡ ਕੁੱਟਦੇ ਨੇ, 2 ਰੋਟੀਆਂ ਮੰਗਦੇ ਨੇ ਗੁਰੂ ਘਰ ਤੋਂ, ਆਪ ਕਿਰਪਾ ਕਰਕੇ ਇਹਨਾਂ ਨੂੰ ਰੋਟੀਆਂ ਦਿਓ। ਗੁਰੂ ਜੀ ਕਹਿਣਗੇ ਰੋਟੀਆਂ? ਇਹਨਾਂ ਦੇ ਤਾਂ ਘੋੜੇ ਜਮਨਾ ਤੋਂ ਪਾਰ ਹਿਣਕਣਗੇ, ਇਹ ਤਾਂ ਰਾਜੇ ਬਣਨਗੇ ਬਹੁਤ ਵੱਡੇ। ਸਾਧ ਸੰਗਤ ਜੀ ਉਹਨਾਂ ਦੀ ਔਲਾਦ ਕਾਲੇ ਦਾ ਪੋਤਾ ਆਲਾ ਬਾਬਾ, ਇੱਥੋਂ ਇਹਨਾਂ ਦਾ ਫਿਰ ਰਾਜ ਪ੍ਰਬੰਧ ਸ਼ੁਰੂ ਹੋਇਆ। ਸਾਧ ਸੰਗਤ ਜੀ ਇਹ ਫੂਲਕੀਆਂ ਰਿਆਸਤਾਂ ਵੱਜਦੀਆਂ ਸੀਆਂ, ਕਿਉਂ ਸੰਦਲੀ ਤੇ ਫੂਲ ਸੇ ਦੋਨੇ ਉਹਦੇ ਭਤੀਜੇ, ਫੂਲਕੀਆਂ ਰਿਆਸਤਾਂ ਵੱਜਦੀਆਂ ਸੰਗਰੂਰ, ਨਾਭਾ ਔਰ ਇਹ ਆਪਣਾ ਪਟਿਆਲਾ। ਨਾਭੇ ਪਟਿਆਲੇ ਦਾ ਰਾਜ ਦੇਖ ਲਓ, ਪਟਿਆਲੇ ਦਾ ਕਿੱਥੇ ਤੱਕ ਸੀ ਸਾਧ ਸੰਗਤ ਜੀ, ਨਾਰਨੌਰ ਕਿੱਥੇ ਹੈ, ਹਿਸਾਰ, ਸਭ ਦੱਸਿਆ ਵੀ 500-500 ਮੀਲ ਤੱਕ ਪਟਿਆਲੇ ਦਾ ਰਾਜ ਸੀ। ਨਾਭਾ ਤੇ ਸੰਗਰੂਰ ਭਾਵੇਂ ਛੋਟੀਆਂ ਰਿਆਸਤਾਂ ਸੀ, ਭਾਈਚਾਰਾ ਸੀ ਇਹਨਾਂ ਦਾ, ਪਰ ਗੁਰੂ ਜੀ ਦੇ ਹੁਕਮਾਂ ਅਨੁਸਾਰ ਸੱਤਵੇਂ ਪਾਤਸ਼ਾਹ ਮਹਾਰਾਜ ਜੀ ਦੀ ਬਖਸ਼ਿਸ਼ ਸੇਵਾਦਾਰਾਂ ਤੇ ਖੁਸ਼ ਹੋ ਕੇ ਗੱਡੀਆਂ ਵਾਲਿਆਂ ਨੂੰ ਪਟਿਆਲੇ, ਨਾਭੇ, ਸੰਗਰੂਰ ਦੇ ਰਾਜੇ ਬਣਾਇਆ। ਸਾਧ ਸੰਗਤ ਜੀ ਸੱਤ ਸੱਤ ਪੁਸ਼ਤਾਂ ਰਾਜ ਕਰਕੇ ਗਏ ਨੇ। ਇਹ ਗੁਰੂ ਜੀ ਦਾ ਇਤਨਾ ਸੇਵਾ ਤੇ ਖੁਸ਼ ਹੋ ਕੇ ਵਰ ਦਿੱਤੇ ਹੋਏ। ਸੱਤਵੇਂ ਪਾਤਸ਼ਾਹ ਮਹਾਰਾਜ ਜੀ ਦਾ ਕੱਲ੍ਹ ਦਾ ਦਿਹਾੜਾ ਸੱਚਖੰਡ ਨੂੰ ਜਾਣ ਦਾ ਹੈ। ਅੱਠਵੇਂ ਪਾਤਸ਼ਾਹ ਮਹਾਰਾਜ ਜੀ ਨੂੰ ਕੱਲ੍ਹ ਦੇ ਦਿਹਾੜੇ ਸ੍ਰੀ ਗੁਰੂ ਹਰਕ੍ਰਿਸ਼ਨ ਮਹਾਰਾਜ ਜੀ ਨੂੰ ਗੱਦੀ ਦੇਣੀ ਹੈ ਆਪਦੇ ਛੋਟੇ ਸਾਹਿਬਜ਼ਾਦੇ ਨੂੰ। ਮੈਂ ਵਿਚਾਰ ਚੱਲੀ ਸੀ, ਸ਼ਰਨ ਗੁਰੂ ਦੀ ਲੈਣ ਨਾਲ ਕੋਈ ਤੋਟ ਨਹੀਂ ਰਹਿੰਦੀ ਹੈ। ਗੁਰੂ ਸ਼ਰਨ ਗੁਰੂ ਵਾਲਾ ਬਣ ਕੇ ਹੀ ਸੋਭਦੀ ਹੁੰਦੀ ਹੈ। ਫਿਰ ਜਿਵੇਂ ਆਪਦਾ ਘਰ ਜੰਮਿਆ ਪੁੱਤ ਨਾ ਨੰਗ ਧੜੰਗਾ ਪਿਓ ਦੇਖ ਸਕਦਾ ਉਸ ਨੂੰ, ਨਾ ਭੁੱਖੇ ਬੈਠੇ ਨੂੰ ਦੇਖ ਸਕਦਾ ਹੈ, ਨਾ ਉਹਨੂੰ ਕੋਈ ਰੋਗ ਚਿੰਬੜੇ ਨੂੰ ਦੇਖ ਸਕਦਾ ਹੈ। ਉਹਦੀ ਖਾਤਰ ਸਭ ਕੁਝ ਕਰੇਗਾ। ਜਦ ਅਸੀਂ ਗੁਰੂ ਵਾਲੇ ਬਣ ਜਾਵਾਂਗੇ, ਗੁਰੂ ਸ਼ਰਨ ਪ੍ਰਾਪਤ ਕਰ ਲਾਂਗੇ, ਅੰਮ੍ਰਿਤ ਛਕ ਲਵਾਂਗੇ, ਖੰਡੇ ਬਾਟੇ ਦਾ ਅੰਮ੍ਰਿਤ ਸਜੇਗਾ, ਛਕ ਲਵਾਂਗੇ, ਗੁਰੂ ਵਾਲੇ ਬਣ ਜਾਵਾਂਗੇ। ਜੇ ਗੱਡੀਆਂ ਵਾਲੇ ਗੁਰੂ ਵਾਲੇ ਬਣ ਕੇ ਇੰਨਾ ਕੁਛ ਲੈ ਸਕਦੇ ਨੇ, ਆਪਾਂ ਨੂੰ ਕਿਹੜਾ ਗੁਰੂ ਕੋਲੇ ਤੋਟ ਹੈ? ਸਾਧ ਸੰਗਤ ਜੀ, ਗੁਰੂ ਸ਼ਰਨ ਪ੍ਰਾਪਤ ਕਰੋ ਸਾਰੇ ਜਣੇ, ਸਾਰੇ ਸੁੱਖ ਪ੍ਰਾਪਤ ਕਰੋ। ਸ਼ਰਨ ਗੁਰਾਂ ਦੀ ਲੈ ਲੈ ਜੇ ਸੁਖ ਸਦਾ ਵਾਸਤੇ ਲੈਣਾ, ਸ਼ਰਨ ਗੁਰਾਂ ਦੀ ਲੈ ਲੈ ਜੇ ਸੁਖ ਸਦਾ ਵਾਸਤੇ ਲੈਣਾ।
ਸ਼ਰਨ ਗੁਰਾਂ ਦੀ ਲੈ ਲੈ ਜੇ ਸੁਖ ਸਦਾ ਵਾਸਤੇ ਲੈਣਾ। ਸ਼ਰਨ ਗੁਰਾਂ ਦੀ ਲੈ ਲੈ ਜੇ ਸੁਖ ਸਦਾ ਵਾਸਤੇ ਲੈਣਾ।
ਹਾਂ, ਸ਼ਰਨ ਗੁਰਾਂ ਦੀ ਲੈ ਲੈ ਜੇ ਸੁਖ ਸਦਾ ਵਾਸਤੇ ਲੈਣਾ, ਸ਼ਰਨ ਗੁਰਾਂ ਦੀ ਲੈ ਲੈ ਜੇ ਸੁਖ ਸਦਾ ਵਾਸਤੇ ਲੈਣਾ।
ਸ਼ਰਨ ਗੁਰਾਂ ਦੀ ਲੈ ਲੈ ਜੇ ਸੁਖ ਸਦਾ ਵਾਸਤੇ ਲੈਣਾ। ਸ਼ਰਨ ਗੁਰਾਂ ਦੀ ਲੈ ਲੈ ਜੇ ਸੁਖ ਸਦਾ ਵਾਸਤੇ ਲੈਣਾ।
ਹਾਂ, ਸੁਖ ਗੁਰੂ ਸ਼ਰਨ ਚੋਂ ਜਿਹੜੀ ਸੁਖ ਮਿਲਦਾ ਹੈ ਉਹ ਸਦੀਵੀ ਸੁਖ ਹੁੰਦਾ ਹੈ, ਉਹਦੇ ਵਿੱਚ ਕੋਈ ਗੁਨਾਹ ਨਹੀਂ ਹੁੰਦਾ। ਸੁੱਖ ਤਾਂ ਲੋਕ ਹੋਰ ਵੀ ਕਈ ਤਰੀਕਿਆਂ ਦੇ ਨਾਲ, ਗਲਤ ਤਰੀਕਿਆਂ ਦੇ ਨਾਲ ਵੀ ਸੁੱਖ ਤਾਂ ਮਾਣਦੇ ਨੇ, ਉਹਨਾਂ ਨੂੰ ਸਜ਼ਾ ਹੈ। ਗੁਰੂ ਸ਼ਰਨ ਤੋਂ ਜਿਹੜਾ ਸੁੱਖ ਮਿਲਦਾ ਹੈ ਉਹਨੂੰ ਸਜ਼ਾ ਨਹੀਂ, ਉਹਦੀ ਸੋਭਾ ਹੈ। ਹਾਂ, ਦੇਖ ਲਓ ਫਿਰ ਇਹੀ ਲੋਕ ਜਿਹੜਾ ਨੇ ਕਿਹਾ ਸੀ ਅਸੀਂ ਗੱਡੀਆਂ ਵਾਲਿਆਂ ਨਾਲ ਰਿਸ਼ਤਾ ਨਹੀਂ ਕਰਦੇ, ਨਾ ਇਹਨਾਂ ਨੂੰ ਥਾਂ ਦੇਈਏ। ਸਾਧ ਸੰਗਤ ਜੀ, ਇਹੀ ਲੋਕ, ਇਤਿਹਾਸ ਇਹਨਾਂ ਦਾ ਪੜ੍ਹੋ, ਕਿਤਨੇ ਲੋਕ ਫਿਰ ਲੜਕੀਆਂ ਦੇ ਦੇ ਕੇ ਸਰਦਾਰੀਆਂ ਲੈਂਦੇ ਰਹੇ ਨੇ ਭੁਪਿੰਦਰ ਸਿੰਘ ਤੋਂ, ਪਟਿਆਲੇ ਵਾਲੇ ਰਾਜੇ ਤੋਂ। ਫਿਰ ਗੁਰੂ ਜੀ ਦੇ ਬਚਨ ਸਿੱਧ ਹੋਏ, ਹੱਥ ਬੰਨ੍ਹ ਕੇ ਤੁਸੀਂ ਤਾਂ ਲੜਕੀਆਂ ਦਿਆ ਕਰੋਗੇ ਇਹਨਾਂ ਨੂੰ ਔਰ ਇਹਨਾਂ ਤੋਂ ਥਾਂ ਲਿਆ ਕਰੋਗੇ। ਫਿਰ ਪਿੰਡ ਇਹਨਾਂ ਨੇ ਬੰਨੇ ਸਾਧ ਸੰਗਤ ਜੀ ਦੁਬਾਰੇ। ਕਿਉਂ ਵਿਚਾਰ ਚੱਲੀ ਤੀ ਗੁਰਸਰਨ ਤੇ ਹੁਣ।